ਝੇਰਿਆਂ ਵਾਲੀ ਪਿੰਡ ਵਿੱਚ ਸਿੱਧ ਬਾਬਾ ਅਮਰਨਾਥ ਜੀ ਮਹਾਰਾਜ ਜੀ ਨੇ ਬਹੁਤ ਸਾਰਾ ਇੱਥੇ ਤਪ ਕੀਤਾ ਨੇ।
ਕਾਲੂਨਾਥ ਜੀ ਨਾਲ ਸਾਡੇ ਖਾਸ ਕਰਕੇ ਨੌਜਵਾਨ ਵੀਰ ਬਹੁਤ ਜੁੜੇ ਹੋਏ ਨੇ ਤੇ ਪਿੰਡ ਦੀ ਬਹੁਤ ਸ਼ਰਧਾ ਜੀ, ਆਸੇ-ਪਾਸੇ ਪਿੰਡਾਂ ਦੀ ਵੀ ਬਹੁਤ ਸ਼ਰਧਾ ਗਈ।
ਉਹਨਾਂ ਦੇ ਸਿੱਸ ਬਾਬਾ ਕਾਲੂ ਨਾਥ ਜੀ ਮਹਾਰਾਜ ਜਿਹੜੇ ਬੜੀ ਸ਼ਰਧਾ ਦੇ ਨਾਲ ਇਸ ਸੇਵਾ ਨੂੰ ਨਿਭਾ ਰਹੇ, ਇਸ ਇਲਾਕੇ ਨੂੰ ਪ੍ਰੇਰਣਾ ਦੇ ਕੇ ਸਾਰਿਆਂ ਨੂੰ ਜੋੜ ਕੇ ਰੱਖ ਰਹੇ ਹੈਗੇ ਆ। ਅਮਰਨਾਥ ਜੀ ਮਹਾਰਾਜ।
ਅਮਰਨਾਥ ਜੀ ਦੀ ਉਹਨਾਂ ਦਾ ਅਸਥਾਨ ਹੈ। ਉਹਨਾਂ ਦੇ ਸਥਾਨ ਤੇ ਇਹ ਹਰ ਸਾਲ ਜੋ ਭੰਡਾਰਾ ਕਰਾਉਂਦੇ, ਸਾਧੂ ਮਹਾਤਮਾ ਨੂੰ ਸੱਦਦੇ ਨੇ।
ਆਉਣ ਵਾਲੇ ਬੱਚੇ ਜਿਹੜੇ ਜਿਹੜੇ ਉਹਨਾਂ ਨੂੰ ਪ੍ਰਮਾਤਮਾ ਦੇ ਨਾਲ ਜੋੜਨ, ਉਹਨਾਂ ਦੇ ਧਾਰਮਿਕ ਵਿਚਾਰ ਬਣਨ ਔਰ ਮਾੜੇ ਕੰਮਾਂ ਤੋਂ ਹਟ ਕੇ ਆਪਣਾ ਚੰਗਾ ਜੀਵਨ ਬਤੀਤ ਕਰਨ। ਜੋ
ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਰੱਖਣ, ਆਪਣੇ ਬੱਚਿਆਂ ਨੂੰ ਪੜ੍ਹਾਉਣ, ਉਹਨਾਂ ਨੂੰ ਚੰਗੇ ਚੰਗੇ ਪਾਸੇ ਲਗਾਉਣ।
ਅੱਜ ਉਹਨਾਂ ਦੀ ਸਤਾਰ੍ਹਵੀਂ ਬਰਸੀ ਆ ਜੀ, ਸਤਾਰਾਂ ਸਾਲ ਹੋ ਗਏ ਉਹਨਾਂ ਨੂੰ ਸੱਚਖੰਡ ਗਿਆ ਨੂੰ।
ਸਾਡੇ ਡੇਰੇ ਦਾ ਨਾਮ ਹੈ ਜੀ ਡੇਰਾ ਬਾਬਾ ਅਮਰਨਾਥ ਜੀ ਅਤੇ ਉਹਨਾਂ ਦੇ ਜੋ ਹੁਣ ਮੁੱਖ ਸੇਵਾਦਾਰ ਨੇ, ਡੇਰੇ ਨੂੰ ਚਲਾ ਰਹੇ ਨੇਗੇ ਭਲਵਾਨ ਬਾਬਾ ਕਾਲੂਨਾਥ ਜੀ, ਜੋ ਕਿ
ਬਾਬਾ ਕਾਲੂ ਨਾਥ ਜੀ ਨੇ ਵਧੀਆ ਇੱਥੇ ਪ੍ਰਬੰਧ ਕੀਤੇ ਆ, ਸਾਰੇ ਮਹਾਂਪੁਰਸ਼ਾਂ ਨੂੰ ਸੱਦੇ ਆ। ਔਰ ਧੰਨ ਬਾਬਾ ਅਮਰਨਾਥ ਜੀ, ਇਹ ਬਹੁਤ ਤਪਸਵੀ ਸਾਧੂ ਸੀ ਦੇ, ਮਤਲਬ ਕਈ ਵਾਰੀ ਦਰਸ਼ਨਦਾਰੇ ਵੀ ਹੋਏ ਉਹਨਾਂ ਨਾਲ ਰਹੇ।
ਜਦੋਂ ਬਾਬਾ ਅਮਰਨਾਥ ਜੀ ਤੋਂ ਬਾਅਦ ਬਾਬਾ ਮੱਸਿਆਨਾਥ ਜੀ ਆ ਗਏ ਸੀ, ਉਦੋਂ ਬਾਅਦ ਚ ਬਾਬਾ ਕਾਲੂਨਾਥ ਜੀ ਨੂੰ ਮੰਨ ਲਓ ਗੱਦੀ ਸੰਭਾਈ ਗਈ ਹੈ ਜੀ। ਤੇ ਬਾਬਾ
ਜੀ ਸਮਾਗਮ ਡੇਰਾ ਬਾਬਾ ਅਮਰਨਾਥ ਜੀ ਮਹਾਰਾਜ ਨਗਰ ਝੇਰੇ ਵਾਲੀ, ਇਸ ਇਲਾਕੇ ਦੇ ਵਿੱਚ, ਇਸ ਝੇਰਿਆਂ ਵਾਲੀ ਪਿੰਡ ਵਿੱਚ ਸਿੱਧ ਬਾਬਾ ਅਮਰਨਾਥ ਜੀ ਮਹਾਰਾਜ ਜੀ ਨੇ ਬਹੁਤ ਸਾਰਾ ਇੱਥੇ ਤਪ ਕੀਤਾ ਨੇ, ਇਸ ਇਲਾਕੇ ਨੂੰ ਤਾਰਿਆ ਹੈ। ਉਹਨਾਂ ਦੇ ਹਰ ਸਾਲ ਦੀ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਉਹਨਾਂ ਦੀ ਸਾਲਾਨਾ ਬਰਸੀ ਮਨਾਈ ਜਾਂਦੀ ਹੈ। ਅੱਜ ਉਹਨਾਂ ਦੀ ਸਤਾਰ੍ਹਵੀਂ ਬਰਸੀ ਆ ਜੀ, ਸਤਾਰਾਂ ਸਾਲ ਹੋ ਗਏ ਉਹਨਾਂ ਨੂੰ ਸੱਚਖੰਡ ਗਿਆ ਨੂੰ। ਉਹਨਾਂ ਦੇ ਸਿੱਸ ਬਾਬਾ ਕਾਲੂ ਨਾਥ ਜੀ ਮਹਾਰਾਜ ਜਿਹੜੇ ਬੜੀ ਸ਼ਰਧਾ ਦੇ ਨਾਲ ਇਸ ਸੇਵਾ ਨੂੰ ਨਿਭਾ ਰਹੇ, ਇਸ ਇਲਾਕੇ ਨੂੰ ਪ੍ਰੇਰਣਾ ਦੇ ਕੇ ਸਾਰਿਆਂ ਨੂੰ ਜੋੜ ਕੇ ਰੱਖ ਰਹੇ ਹੈਗੇ ਆ ਔਰ ਵਧੀਆ ਸੰਦੇਸ਼ ਪਹੁੰਚਾਉਂਦੇ ਨੇ ਸੰਗਤਾਂ ਨੂੰ ਔਰ ਬੱਚਿਆਂ ਨੂੰ ਚੰਗੀ ਸੇਧ ਦੇ ਰਹੇ ਹੈਗੇ ਆ। ਤੇ ਅਸੀਂ ਵੀ ਜਿੱਥੋਂ ਜਿੱਥੋਂ ਸੰਤ ਹੀ ਮਹਾਂਪੁਰਸ਼ ਸਾਨੂੰ ਇਹ ਸੱਦਦੇ ਹੈਗੇ, ਸਾਨੂੰ ਵੀ ਬੜੀ ਆਇਆਂ ਨੂੰ ਖੁਸ਼ੀ ਹੁੰਦੀ ਆ ਕੇ ਕਿ ਇਸੇ ਤਰ੍ਹਾਂ ਹੀ ਆਸ਼ਰਮਾਂ ਦੇ ਵਿੱਚੋਂ ਚੰਗੀ ਸੇਧ ਮਿਲੇ ਬੱਚਿਆਂ ਨੂੰ, ਆਉਣ ਵਾਲੇ ਬੱਚੇ ਜਿਹੜੇ ਜਿਹੜੇ ਉਹਨਾਂ ਨੂੰ ਪ੍ਰਮਾਤਮਾ ਦੇ ਨਾਲ ਜੋੜਨ, ਉਹਨਾਂ ਦੇ ਧਾਰਮਿਕ ਵਿਚਾਰ ਬਣਨ ਔਰ ਮਾੜੇ ਕੰਮਾਂ ਤੋਂ ਹਟ ਕੇ ਆਪਣਾ ਚੰਗਾ ਜੀਵਨ ਬਤੀਤ ਕਰਨ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ, ਸਰਬੱਤ ਸਾਧ ਸੰਗਤ।
ਬਾਬਾ ਜੀ, ਇਸ ਪ੍ਰੋਗਰਾਮ 'ਚ ਕਿਹੜੇ ਕਿਹੜੇ ਸੰਤ ਮਹਾਂਪੁਰਸ਼ ਪਹੁੰਚੇ?
ਇਹਦੇ ਵਿੱਚ ਪਹੁੰਚੇ ਹੋ ਜੀ ਸੰਤ ਬਾਬਾ ਕਰਮਨਾਥ ਜੀ ਮਹਾਰਾਜ ਮਟੀਲੀ ਰਠਾਨ ਤੋਂ, ਸੰਤ ਬਾਬਾ ਪ੍ਰਗਟਨਾਥ ਜੀ ਡੇਰਾ ਬਾਬਾ ਲਾਲਨਾਥ ਜੀ ਯੋਗ ਆਸ਼ਰਮ ਰਹੀਮਪੁਰ ਤੋਂ, ਜ਼ਿਲ੍ਹਾ ਜਲੰਧਰ ਤੋਂ, ਤੋਂ ਸੰਤ ਬਾਬਾ ਨਿਰਮਲਨਾਥ ਜੀ ਮਹਾਰਾਜ ਪਹੁੰਚੇ ਹੋਏ ਨੇ ਪਿੰਡ ਮਲੀਆਂ ਕਰਤਾਰਪੁਰ, ਸੰਤ ਬਾਬਾ ਧੀਰਜਨਾਥ ਜੀ ਮਹਾਰਾਜ ਤੋਂ, ਸੰਤ ਬਾਬਾ ਅਸਲਨਾਥ ਜੀ ਹਰਿਆਣੇ ਤੋਂ ਪਹੁੰਚੇ ਹੋਏ ਨੇ ਡੇਰਾ ਬਾਬਾ ਮੋਲੜਨਾਥ ਜੀ ਤੋਂ, ਪਾਣੀ
ਸੰਤ ਬਾਬਾ ਸੰਤ ਬਾਬਾ ਤੇਜਗਰ ਜੀ ਰਤੀਆ,
ਤੇਜਗਾਹ ਰਤੀ ਵਾਲੇ ਜੀ ਮਹਾਰਾਜ ਵੀ ਪਹੁੰਚੇ ਹੋਏ ਨੇ, ਵੀ ਬਾਬਾ ਜੀਵਨ ਦਾਸ ਜੀ ਮਹਾਰਾਜ ਵੀ ਪਹੁੰਚੇ ਹੋਏ ਨੇ, ਤੋਂ ਹੋਰ ਵੀ ਬਹੁਤ ਸਾਰੇ ਸੰਤ ਤੋਂ ਪਹੁੰਚੇ ਹੋਏ ਨੇ।
ਸੰਤ ਬਾਬਾ ਜੀਵਨ ਦਾਸ ਜੀ ਵਰਨ, ਹੋਰ ਵੀ ਬਹੁਤ ਸੰਤ, ਬਾਬਾ ਬਾਬਾ ਕਮਲਗਰ ਜੀ ਟਾਂਡੀਆਂ।
ਟੰਡੀਆਂ ਵਾਲੇ ਬਹੁਤ ਸੰਤ ਇੱਥੇ ਪਹੁੰਚੇ ਹੋਏ ਨੇ। ਬੜੀ ਮਹਾਰਾਜ ਦੀ ਕਿਰਪਾ ਹੁੰਦੀ, ਹਰ ਸਾਲ ਦੀ ਤਰ੍ਹਾਂ ਇੱਥੇ ਸਾਧੂ ਸੰਤਾਂ ਦੀ ਜੋ ਮਾਨ ਮਰਜ਼ਾਦਾ ਦੇ ਅਨੁਸਾਰ ਉਹਨਾਂ ਨੂੰ ਇੱਥੋਂ ਸੰਤਾਂ ਮਹਾਂਪੁਰਸ਼ਾਂ ਨੂੰ ਤੋਰਿਆ ਜਾਂਦਾ, ਉਹਨਾਂ ਦੀ ਸੇਵਾ ਸਤਿਕਾਰ ਕੀਤਾ ਜਾਂਦਾ, ਤੋਂ ਸੰਗਤਾਂ ਸਾਰੀਆਂ ਅਸੀਸਵਾਦ ਲੈਂਦੀਆਂ। ਬਹੁਤ ਵਧੀਆ ਜੀ। ਹਾਂਜੀ, ਬੜੀ ਕਿਰਪਾ ਮਹਾਰਾਜ।
ਸਾਡਾ ਨਾਮ ਸੰਤ ਕਰਮਨਾਥ ਹੈ ਜੀ। ਮਟੀਲੀ ਰਠਾਨ ਤੋਂ ਅਸੀਂ ਆਏ ਹਾਂ, ਜਿੱਥੇ ਸਤਿਗੁਰ ਗਿਆਨਨਾਥ ਮਹਾਰਾਜ ਖਾਰੇ ਖੂਹ ਨੂੰ ਮਿੱਠਾ ਕੀਤਾ ਸੀਗਾ ਤੇ ਖਾਰੇ ਖੂਹ ਨੂੰ ਮਿੱਠਾ ਕਰਕੇ ਉੱਥੇ ਉਹਨੂੰ ਵਰਦਾਨ ਦਿੱਤਾ ਸੀ ਕਿ ਇੱਥੇ ਜਿਹੜੇ ਮੱਸੇ ਤੇ ਇਸ਼ਨਾਨ ਕਰੇਗਾ ਉਹਨਾਂ ਦੀ ਮਨੋਕਾਮਨਾ ਪੂਰਨ ਹੋਣਗੀਆਂ।
ਬਾਬਾ ਜੀ, ਕੀ ਸਮਾਗਮ?
ਉੱਥੇ ਹਰ ਮਹੀਨੇ ਮੱਸਿਆ ਲੱਗਦੀ ਗੰਗਾ ਨਗਰ ਰਾਜਸਥਾਨ ਤੋਂ ਆਏ ਸੀ।
ਬਾਬਾ ਜੀ, ਸਤਾਰਵਾਂ ਬਰਸੀ ਸਮਾਗਮ ਹੈ।
ਇੱਥੇ ਦਾ ਮਹਾਰਾਜ ਜੀ ਦੱਸੋ।
ਹਾਂਜੀ, ਇੱਥੇ ਦੀ ਜੋ ਕਿ ਬਾਬਾ ਅਮਰਨਾਥ ਜੀ ਦੀ ਉਹਨਾਂ ਦਾ ਅਸਥਾਨ ਹੈ।
ਅਮਰਨਾਥ ਜੀ ਮਹਾਰਾਜ।
ਉਹਨਾਂ ਦੇ ਸਥਾਨ ਤੇ ਇਹ ਹਰ ਸਾਲ ਜੋ ਭੰਡਾਰਾ ਕਰਾਉਂਦੇ, ਸਾਧੂ ਮਹਾਤਮਾ ਨੂੰ ਸੱਦਦੇ ਨੇ ਤੇ ਸਾਧੂ ਮਹਾਤਮਾ ਆ ਕੇ ਉਹਨਾਂ ਦਾ ਦਰਸ਼ਨ ਕਰਦੇ ਨੇ, ਸਾਧ ਸੰਗਤ ਨੂੰ ਉਪਦੇਸ਼ ਦਿੰਦੇ ਨੇ, ਜਿਹੜੇ ਕਿ ਸਾਧੂ ਮਹਾਤ ਸੰਗਤਾਂ ਜਿਹੜੀਆਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਰੱਖਣ, ਆਪਣੇ ਬੱਚਿਆਂ ਨੂੰ ਪੜ੍ਹਾਉਣ, ਉਹਨਾਂ ਨੂੰ ਚੰਗੇ ਚੰਗੇ ਪਾਸੇ ਲਗਾਉਣ, ਇਹ ਸਾਧੂ ਮਹਾਤਮਾ ਉਪਦੇਸ਼ ਦਿੰਦੇ।
ਸੇਵਾਦਾਰ, ਮੇਰਾ ਨਾਮ ਬਾਲ ਜੋਗੀ ਪ੍ਰਗਟਨਾਥ, ਤੇ ਅਸੀਂ ਇੱਥੇ ਅੱਜ ਬਾਬਾ ਅਮਰਨਾਥ ਦੀ ਬਰਸੀ ਤੇ ਆਏ ਆ। ਸਾਨੂੰ ਬਹੁਤ ਚੰਗਾ ਲੱਗਾ ਹੈ। ਬਾਬਾ ਕਾਲੂਨਾਥ ਜੀ ਨੇ ਵਧੀਆ ਇੱਥੇ ਪ੍ਰਬੰਧ ਕੀਤੇ ਆ, ਸਾਰੇ ਮਹਾਂਪੁਰਸ਼ਾਂ ਨੂੰ ਸੱਦੇ ਆ। ਔਰ ਧੰਨ ਬਾਬਾ ਅਮਰਨਾਥ ਜੀ, ਇਹ ਬਹੁਤ ਤਪਸਵੀ ਸਾਧੂ ਸੀ ਦੇ, ਮਤਲਬ ਕਈ ਵਾਰੀ ਦਰਸ਼ਨਦਾਰੇ ਵੀ ਹੋਏ, ਉਹਨਾਂ ਨਾਲ ਰਹੇ ਵੀ ਹੈਗੇ ਆ। ਬਾਬਾ ਅਮਰਨਾਥ ਜੀ ਮਹਾਰਾਜ ਬਹੁਤ ਸ਼ੀਤਲ ਸੁਭਾਅ ਵਾਲੇ ਸੀ ਦੇ। ਇਸ ਕਰਕੇ ਜਿੱਥੇ ਮਹਾਂਪੁਰਸ਼ ਚਰਨ ਪਾਉਂਦੇ ਆ, ਉਸ ਧਰਤੀ ਨੂੰ ਜ਼ਰੂਰ ਭਾਗ ਲੱਗਦੇ ਆ। ਅੱਜ ਉਹਨਾਂ ਨੇ ਇਸ ਝੇਰਿਆਂ ਵਾਲੇ ਪਿੰਡ ਵਿੱਚ ਬਾਬਾ ਜੀ ਨੇ ਬਹਿ ਕੇ ਤਪੱਸਿਆ ਕੀਤੀ, ਇਸ ਪਿੰਡ ਨੂੰ ਭਾਗ ਲਾਏ। ਇਹਨੇ ਮਹਾਂਪੁਰਸ਼ ਜਿਹੜੇ ਸਾਰੇ ਬਾਬਾ ਅਮਰਨਾਥ ਜੀ ਮਹਾਰਾਜ ਦਾ ਕਰਕੇ ਇੱਥੇ ਆਏ ਆ ਔਰ ਸਾਰੀ ਸੰਗਤ ਨੂੰ, ਜਿੰਨੀ ਵੀ ਸੰਗਤ ਆਈ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ। ਧੰਨ ਬਾਬਾ ਅਮਰਨਾਥ ਸਾਰਿਆਂ ਦੀ ਕਿਰਪਾ ਕਰੇ ਜੀ। ਜੈ ਬਾਬਾ।
ਇਹ ਜੀ ਸਾਡਾ ਪਿੰਡ ਹੈ ਝੇਰਿਆਂ ਵਾਲੀ ਜੀ ਤੇ ਉਰਫ ਬਿਸ਼ਨਪੁਰਾ, ਜ਼ਿਲ੍ਹਾ ਮਾਨਸਾ ਪੈਂਦਾ ਜੀ ਸਾਨੂੰ, ਤਹਿਸੀਲ ਸਰਦੂਲਗੜ੍ਹ ਪੈਂਦੀ ਹੈਗੀ। ਸਾਡੇ ਡੇਰੇ ਦਾ ਨਾਮ ਹੈ ਜੀ ਡੇਰਾ ਬਾਬਾ ਅਮਰਨਾਥ ਜੀ ਅਤੇ ਉਹਨਾਂ ਦੇ ਜੋ ਹੁਣ ਮੁੱਖ ਸੇਵਾਦਾਰ ਨੇ, ਡੇਰੇ ਨੂੰ ਚਲਾ ਰਹੇ ਨੇਗੇ ਭਲਵਾਨ ਬਾਬਾ ਕਾਲੂਨਾਥ ਜੀ, ਜੋ ਕਿ ਬਹੁਤ ਹੀ ਪਹਿਲਾਂ ਇੱਕ ਭਲਵਾਨ ਰਹੇ ਨੇਗੇ, ਯੂਪੀ ਕੇਸਰੀ ਰਹੇ ਨੇਗੇ, ਜੋ ਕਿ ਵੱਡੇ ਵੱਡੇ ਇਨਾਮ ਜਿੱਤੇ ਨੇ ਬਾਬਾ ਜੀ ਨੇ। ਤੇ ਸਾਡੇ ਜਦੋਂ ਬਾਬਾ ਅਮਰਨਾਥ ਜੀ ਤੋਂ ਬਾਅਦ ਬਾਬਾ ਮੱਸਿਆਨਾਥ ਜੀ ਆ ਗਏ ਸੀ, ਉਦੋਂ ਬਾਅਦ ਚ ਬਾਬਾ ਕਾਲੂਨਾਥ ਜੀ ਨੂੰ ਮੰਨ ਲਓ ਗੱਦੀ ਸੰਭਾਈ ਗਈ ਹੈ ਜੀ। ਤੇ ਬਾਬਾ ਕਾਲੂਨਾਥ ਜੀ ਨਾਲ ਸਾਡੇ ਖਾਸ ਕਰਕੇ ਨੌਜਵਾਨ ਵੀਰ ਬਹੁਤ ਜੁੜੇ ਹੋਏ ਨੇ ਤੇ ਪਿੰਡ ਦੀ ਬਹੁਤ ਸ਼ਰਧਾ ਜੀ, ਆਸੇ-ਪਾਸੇ ਪਿੰਡਾਂ ਦੀ ਵੀ ਬਹੁਤ ਸ਼ਰਧਾ ਗੀ, ਕਿਉਂਕਿ ਸਾਡੇ ਜੀ ਇਸ ਤਰ੍ਹਾਂ ਗਾ ਵੀ ਬਾਬਾ ਪਹਿਲਾਂ ਜਿਵੇਂ ਕੁਸ਼ਤੀ ਕਰਦੇ ਸੀਗੇ ਮਹਾਰਾਜ, ਤਾਂ ਕਰਕੇ ਜੀ ਸਾਡੇ ਜੋ ਨੌਜਵਾਨ ਵੀਰ ਨੇਗੇ, ਮੁੰਡੇ ਨੇਗੇ, ਉਹਨਾਂ ਨੂੰ ਜੀ ਉਹ ਵੀ ਮੰਨ ਲਓ ਕੁਸ਼ਤੀ ਦੇ ਨਾਲ ਜੁੜੇ ਨੇਗੇ। ਬਾਬਾ ਜੀ ਉਹਨਾਂ ਬੱਚਿਆਂ ਨੂੰ ਬਹੁਤ ਹੀ ਵਧੀਆ ਕੁਸ਼ਤੀ ਸਿਖਾਉਂਦੇ ਨੇ, ਨਾਲ ਜੀ ਉਹਨਾਂ ਨੂੰ ਨਸ਼ਿਆਂ ਦੇ ਕੀ ਨੁਕਸਾਨ ਨੇਗੇ ਉਹਦੇ ਬਾਰੇ ਦੱਸਦੇ ਨੇਗੇ। ਬੱਚਿਆਂ ਨੂੰ ਜਾਣੀ ਕਿ ਨਸ਼ਿਆਂ ਤੋਂ ਰਹਿਤ, ਮੇਰਾ ਕਹਿਣ ਦਾ ਮਤਲਬ ਨਸ਼ਿਆਂ ਤੋਂ ਰਹਿਤ ਕਰਦੇ ਨੇਗੇ। ਤੇ ਬਾਬਾ ਜੀ ਨੇ ਇੱਕ ਬਹੁਤ ਹੀ ਸੋਹਣਾ ਉਪਰਾਲਾ ਕੀਤਾ। ਜਿਵੇਂ ਬਾਬਾ ਜੀ ਰਾਜੂ ਜੀ ਖੜੇ ਨੇ ਸਾਡੇ ਨਾਲ, ਇਹ ਜਟਾਣਿਆਂ ਤੋਂ ਨੇ, ਇਹ ਵੀ ਬਾਬਾ ਜੀ ਦੇ ਮੰਨ ਲਓ ਗੁਰਭਾਈ ਨੇਗੇ। ਇਹ ਆਏ ਸਾਲ ਲੜਕੀਆਂ ਦੇ ਵਿਆਹ ਕਰਦੇ ਨੇਗੇ, ਨਾਲ ਬਾਬਾ ਜੀ ਨੂੰ ਨਾਲ ਇਹਨਾਂ ਦਾ ਸਹਿਯੋਗ ਹੁੰਦਾਗਾ। ਸੋ ਮੰਨ ਲਓ ਗਰੀਬ ਕੁੜੀਆਂ ਦੇ, ਲੜਕੀਆਂ ਦੇ ਵਿਆਹ ਕਰੇ ਜਾਂਦੇ ਨੇਗੇ, ਇਹ ਵੀ ਬਹੁਤ ਸੋਹਣੀ ਗੱਲ ਆ ਗਈ। ਸੋ ਸਾਡੇ ਜੋ ਡੇਰਾ ਗਾ, ਡੇਰਾ ਬਾਬਾ ਅਮਰਨਾਥ ਜੀ, ਇਹਦੀ ਲੇਵੇ ਲਾਉਣੇ ਜੀ ਬਹੁਤ ਹੀ ਸੋਭਾ ਗਈ। ਤੇ ਸਾਡੇ ਜੋ ਡੇਰਾ ਰਜਿਸਟਰਡ ਵੀ ਹੈ ਜੀ, ਆਲ ਇੰਡੀਆ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਸਾਡਾ ਜਿਹੜਾ ਡੇਰਾ ਹੈ ਉਹ ਰਜਿਸਟਰਡ ਹੈਗਾ ਜੀ। ਡੇਰਾ ਯਾਨੀ ਕਿ ਮਨਜ਼ੂਰ ਸ਼ੁਦਾ ਹੈਗਾ, ਹਰ ਇੱਕ ਸੰਤ ਮਹਾਂਪੁਰਸ਼ ਸਾਡੇ ਡੇਰੇ ਨੂੰ ਜਾਣਦੇ ਆ ਜੀ। ਹਾਂਜੀ।